ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅਰਦਾਸ ਕਰਦੀ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਇੰਸਟਾਗ੍ਰਾਮ ਤੇ ਵੀਡੀਓਜ਼ ਆ ਰਹੀਆਂ ਜੀ, ਜ਼ਰੂਰ ਪਿਆਰ ਦਿਓ। ਤੇ ਹੁਣ ਸ਼ੁਰੂ ਕਰੀਏ ਫੇਸਬੁੱਕ। ਫੇਸਬੁੱਕ ਤੇ ਵੀ ਜ਼ਰੂਰ ਤੁਹਾਡਾ ਸਪੋਰਟ ਸਾਨੂੰ ਕਹਿੰਦੇ ਹੁੰਦੇ ਆ ਵੱਧ ਤੋਂ ਵੱਧ ਚਾਹੀਦਾ, ਰੱਬ ਵਰਗੇ ਸਰੋਤਿਆਂ ਦਾ ਜਿਹੜੇ ਕਿ ਸਾਨੂੰ ਦੇਖ ਰਹੇ ਨੇ। ਤੇ ਗਲਤੀਆਂ ਮਲਤੀਆਂ ਹੋ ਗਈਆਂ ਹੋਣ ਤਾਂ ਮਾਫ ਕਰ ਦਿਓ, ਠੀਕ ਹੈ ਜੀ। ਸੋ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿੰਨਾ ਤੁਸੀਂ ਪਿਆਰ ਦੇ ਰਹੇ ਹੋ, ਸਤਿਕਾਰ ਦੇ ਰਹੇ ਹੋ, ਠੀਕ ਹੈ। ਤੇ ਬਹੁਤ ਸਾਰੇ ਫੋਨ ਕਾਲਸ ਵੀ ਆਉਂਦੇ ਆ ਵੀ ਬਹੁਤ ਵਧੀਆ ਚੱਲ ਰਿਹਾ ਕੰਮ, ਖਿੱਚ ਕੇ ਰੱਖੋ ਬਸ, ਛੱਡੋ ਨਾ। ਲੇਕਿਨ ਕਦੇ ਕਦੇ ਜਿਵੇਂ ਕਿ ਮੈਂ ਪਹਿਲਾਂ ਹੀ ਮਾਫੀ ਮੰਗਦੀ ਤੁਹਾਡੇ ਤੋਂ, ਜਿਹੜੀ ਵੀ ਆਰ ਮੋਲ ਦੀ ਵੀਡੀਓ ਸੀਗੀ ਉਹ ਥੋੜ੍ਹੀ ਜਿਹੀ ਲੇਟ ਹੋਈ because technical issue C, video upload ਹੀ ਨਹੀਂ ਸੀ ਹੋ ਰਹੀ ਤੇ ਬਹੁਤ ਔਖੀ ਤੁਹਾਡੇ ਸਾਰਿਆਂ ਦੇ ਲਈ। ਫਿਰ ਮੈਨੂੰ ਸੀ ਬਹੁਤ ਸਾਰਿਆਂ ਦੇ ਫੋਨ ਆਏ ਵੀ ਕੀ ਗੱਲ ਹੋ ਗਈ, ਕੀ ਗੱਲ ਹੋ ਗਈ, ਸੁੱਖ ਤਾਂ ਹੈ, ਤੁਸੀਂ ਵੀਡੀਓ ਨਹੀਂ ਛੱਡ ਰਹੇ, ਸੁੱਖ ਤਾਂ ਹੈ। ਪਰ ਫਿਰ ਹੋਰ ਥੋੜ੍ਹਾ ਜਿਹਾ ਖੂਨ ਜਿਹਾ ਖੋਲਿਆ ਵੀ ਪਾਉਣੀ ਚਾਹੀਦੀ ਆ। ਤੇ ਅੱਜ ਅਸੀਂ ਕੱਢ ਲਈ ਜੀ ਟੌਰ। ਪਹਿਲਾਂ ਉੱਧਰ ਸਾਡੇ ਸੁੱਖੀ ਪੁੱਤ ਨੂੰ ਮਿਲੋ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੈਨੂੰ ਠੰਡ ਨਹੀਂ ਲੱਗਦੀ ਹੈ?
ਨਹੀਂ, ਠੰਡੀ ਨਹੀਂ ਹੈ।
ਕਿਉਂ ਠੰਡ ਨਹੀਂ ਹੈਗੀ? All right. ਸੋ ਪਤਾ ਅੱਜ ਕਿੱਥੇ ਜਾ ਰਹੇ ਆ?
ਨਾ।
ਤੇਰੇ ਮਾਮੇ ਨੇ ਮੈਨੂੰ ਵੀ ਨਹੀਂ ਦੱਸਿਆ, ਕਹਿੰਦੇ ਬਸ ਕੱਪੜੇ ਪਾ ਲਓ ਚੱਲੀਏ।
ਉਹ ਤਾਂ ਤੁਹਾਨੂੰ ਤਾਂ ਪਤਾ ਹੀ ਹੋਊਗਾ, ਤੁਹਾਨੂੰ ਤਾਂ ਮਾਮੇ ਨੇ ਦੱਸਿਆ ਹੋਊਗਾ।
ਲੈ ਤੈਨੂੰ ਲੱਗਦਾ ਮੈਨੂੰ ਪਤਾ ਹੋਊਗਾ? ਜੇ ਮੈਨੂੰ ਪਤਾ ਹੋਵੇ ਮੈਂ ਤੈਨੂੰ ਨਹੀਂ ਦੱਸੂੰਗੀ। ਦੱਸ ਤੂੰ ਪਹਿਲਾਂ ਮੈਨੂੰ ਦੱਸ।
ਮੈਨੂੰ ਵੀ ਦੱਸ ਦਿਓ ਕਿੱਥੇ ਜਾਣਾ।
ਹੁਣ ਤਾਂ ਮਾਮੇ ਦੇ ਮਗਰ ਮਗਰ ਤੁਰੀ ਚਲੋ, ਮਾਮਾ ਕਿਤੇ ਨੂੰ ਤਾਂ ਲੈ ਕੇ ਜਾਊਗਾ। ਆਈ ਨਹੀਂ ਪਿੰਡ ਪੰਨੂ ਗੇੜਾ ਦਵਾ ਕੇ ਲਿਆਵੇ ਕਿਤੇ ਵੀ ਤੁਹਾਡੀ ਟੌਰ ਕਢਾਈ ਤੀ ਬਸ ਤੁਸੀਂ ਸੁੱਤੀਆਂ ਪਈਆਂ ਤੀਆਂ, ਉਹ ਚੱਕਰ ਨਾ ਹੋ ਜਾਵੇ ਕਿਤੇ, ਰਾਈਟ?
ਹਾਂਜੀ।
ਹੁਣ ਪੁੱਛਦੇ ਆਪਾਂ ਸਰਦਾਰ ਸਾਹਿਬ ਨੂੰ ਵੀ ਤੁਸੀਂ ਸਾਨੂੰ ਲੈ ਕੇ ਕਿੱਥੇ ਜਾਣਾ ਹੈ ਜੀ। ਆ ਰਹੇ ਅੰਦਰ, ਦੋ ਕੁ ਮਿੰਟ ਵੇਟ ਕਰ ਲਿਓ, ਮੁੱਛਾਂ ਮੱਛਾਂ ਸੈੱਟ ਕਰ ਰਹੇ ਆ ਆਪਣੀਆਂ। ਤੇ ਆ ਗਏ ਜੀ ਬਾਹਰ, ਲੱਗ ਗਏ ਜੀ ਸਾਡੀ ਰਾਣੀ ਸੁੰਦਰਾਂ ਨੂੰ ਸਾਫ਼ ਕਰਨ। ਹਾਏ ਹਾਏ, ਅਸੀਂ ਤਾਂ ਰਜਾਈ 'ਚ ਪਏ ਤੇ ਜੀ, ਕੰਮ ਨਿਬੇੜ ਕੇ ਇਹਨਾਂ ਨੇ ਉਠਾ ਕੇ ਕਹਿਤਾ ਹੋ ਜਾਓ ਤਿਆਰ। ਪੁੱਛਿਆ ਵੀ ਆ, ਕਹਿੰਦੇ ਬਸ ਤੁਸੀਂ ਤਿਆਰ ਹੋ ਜਾਓ, ਬਾਕੀ ਗੱਲਾਂ ਤਾਂ ਬਾਅਦ ਚੋਂ। ਕਿੱਥੇ ਲੈ ਕੇ ਜਾ ਰਹੇ ਹੋ ਜੀ? ਓਹੋ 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 ਓਹੋ, ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ,
ਅੱਜ ਕਿਤੇ ਵਧੀਆ ਹੀ ਜਗ੍ਹਾ ਲੈ ਕੇ ਜਾਊਂਗਾ, ਟੈਨਸ਼ਨ ਨਾ ਲੈ।
ਨਹੀਂ ਆਈ ਤਾਂ ਨਹੀਂ ਕਿਤੇ ਪਿੰਡ ਪੰਨੂ ਗੇੜਾ ਦਵਾ ਕੇ ਆ ਜਾਵੇ।
ਲੈ ਦੱਸ, ਮੈਂ ਜ਼ਰੂਰੀ ਬੂਟ ਬਾਟ ਕਸਣੇ ਤੇ ਫਿਰ
ਹਾਂਜੀ, ਤੁਸੀਂ ਉਹ ਵੀ ਤਾਂ ਘਰ ਵੀ ਤਾਂ ਬੂਟ ਪਾ ਕੇ ਰੱਖਦੇ ਹੀ ਹੋ ਜੀ।
ਬੂਟ ਪਾ ਕੇ ਤਾਂ ਚੱਲ ਰੱਖਦੇ ਆ, ਪਰ ਹੁਣ ਜੇ ਕਿਤੇ ਆਉਣਾ ਜਾਣਾ, ਹੁਣ ਮੈਂ ਗੱਡੀ ਨੂੰ ਕੱਪੜਾ ਮਾਰਨ ਲੱਗਿਆ ਵਾ ਹੈ।
ਫਿਰ ਗੱਡੀ 'ਚ ਲੈ ਕੇ ਜਾਉਂਗੇ ਜੇ ਤੁਸੀਂ ਸਾਨੂੰ ਪਿੰਡ ਪੰਨੂ ਵੀ ਗੇੜਾ ਦਵਾਉਣਾ ਦੋਨਾਂ ਜਾਣੀਆਂ ਨੂੰ।
ਹਾਂ, ਰੇੜਾ ਜੋੜ ਲੈਂਦਾ ਬਲਦਾਂ ਵਾਲਾ।
ਹੂੰ, ਦੇਖੇ ਦੇਖੇ ਦੇਖੇ, ਰੇੜਾ ਜੋੜ ਲਓ ਜੀ, ਫਿਰ ਉਹਦੇ ਪਰ ਚੱਲਦੇ ਆ। ਹੋਰ ਦੱਸੋ, ਰਜਾਈਆਂ ਰੱਖ ਲੈਣੀਆਂ ਅਸੀਂ ਦੋਹੇ ਜਾਣੀਆਂ।
ਹੂੰ, ਅੱਛਾ,
ਹਾਂਜੀ, ਦੱਸ ਦੋ ਕਿੱਥੇ ਨੂੰ ਚੱਲੇ ਆ?
ਚੱਲਦੇ ਆ ਕਿਤੇ, ਟੈਨਸ਼ਨ ਨਾ ਲੈ। ਇਹ ਤੈਨੂੰ ਕੌਣ ਤੈਂ ਨਾਲੇ ਜਾਣਾ ਜੱਟੀਏ, ਦੇਖ ਲਈ ਕਿੱਥੇ ਜਾਣਾ।
ਮੈਂ ਮੰਨਦੀ ਆ ਮੈਂ ਨਾਲ ਜਾਣਾ ਜੀ, ਮੇਰਾ ਦਿਲ ਆਏ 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 ਕਰਦਾ, ਪਲੀਜ਼।
ਹਾਂ,
ਦੇਖੀ ਕਿਵੇਂ ਸਸਪੈਂਸ ਰੱਖਿਆ ਵਾ, ਮੈਂ ਤਾਂ ਹੈਰਾਨ ਆ।
ਉਹ ਕਿਤੇ ਵਧੀਆ ਜਗ੍ਹਾ ਹੀ ਲੈ ਕੇ ਜਾਊਂਗਾ, ਟੈਨਸ਼ਨ ਨਾ ਲੈ।
ਐਦਾਂ ਕਿਉਂ ਕਰਦੇ ਹੋ? ਦੇਖੀ ਮੈਂ ਇੰਨੀ ਟੌਰ ਵੀ ਕੱਢ ਲਈ ਤੇ ਮੈਨੂੰ ਸੋਹਣੀ ਲੱਗਦੀ ਹੈ।
ਹਾਂ ਬਾਈ, ਲੱਗਦੀ ਤਾਂ ਸੋਹਣੀ ਆ।
ਸ਼ੁਕਰ ਸ਼ੁਕਰ। ਅੱਜ ਵੈਸੇ ਆਪ ਕਦੇ ਕੰਪਲੀਮੈਂਟ ਨਹੀਂ ਦਿੰਦੇ ਹੈਗੇ ਵੀ ਹਾਂ ਸੋਹਣੀ ਲੱਗਦੀ ਹੈ, ਹਮੇਸ਼ਾ ਪੁੱਛਣਾ ਪੈਂਦਾ ਵੀ ਮੈਂ ਸੋਹਣੀ ਲੱਗਦੀ ਹਾਂ। ਐਦਾਂ ਕਿਉਂ?
ਉਹ ਸਾਡਾ ਜੱਸੜ ਵਾਲਾ ਸੁਭਾਅ ਥੋੜਾ ਜਿਹਾ।
ਕਿਹੜਾ?
ਆਹੋ
ਹਾਂ ਆਹੋ ਬਾਜੀ।
ਬਈ, ਉਹ ਕਹਿੰਦੇ ਬੋਲ ਕੇ ਜ਼ਾਹਰ ਨਹੀਂ ਕਰੀਦਾ ਵਾਲਾ ਕੰਮ ਆ, ਉਹ ਕੰਮ ਆ।
ਫਿਰ ਜੇ ਕਦੇ ਕਦੇ ਤੁਸੀਂ ਕਹਿ ਦੋ ਯਾਰ ਅੱਜ ਸੋਹਣੀ ਲੱਗਦੀ ਹੈ, ਕਿਆ ਚੱਲ ਜੂ ਕਿਸੇ ਦਾ ਕੁਛ ਕੱਸ ਜੂ, ਤੁਹਾਡਾ ਕੁਛ ਕੱਸ ਜੂ ਜੀ।
ਹੁਣ ਕਹਿ ਤਾਂ ਕਹਿ ਤਾਂ ਦਿੱਤਾ ਹੁਣ।
ਪੁੱਛ ਕੇ ਕਿਹਾ ਤੇ ਕੀ ਕਿਹਾ, ਕਹਿੰਦੇ ਪਾਣੀ ਦੇਖ ਕੇ ਪੀਤਾ ਤਾਂ ਕੀ ਪੀਤਾ, ਔਲਾ ਕੰਮ।
ਲੈ, ਹਾਂ, ਪਾਣੀ ਪੀ ਪਾਣੀ ਪੀਣਾ ਦੇਖੇ ਤੇ ਪੀਣਾ ਚਾਹੀਦਾ, ਜੇ ਵਿੱਚ ਮੱਖੀ ਮੁੱਖੀ ਹੋਵੇ ਫੇਰ
ਹਾਂਜੀ, ਆਈ ਨਹੀਂ ਹੁੰਦੀ, ਆਈ ਨਹੀਂ ਹੁੰਦੀ, don't worry, ਆਈ ਨਹੀਂ ਹੁੰਦੀ ਹੈਗੀ।
ਕਹਿੰਦੀ ਪਾਣੀ ਦਾ। ਨਾ ਨਾ ਭਾਈ, ਇਹ ਤਾਂ ਗੱਲ ਗਲਤ ਆ।
ਗਲਤ ਨਹੀਂ, ਸਹੀ ਆ ਇਹ।
ਹੈਂ, ਵਿੱਚ ਗਿਰੀ ਵੀ ਹੋਵੇ ਮੱਖੀ ਦਾ ਵਿਸ਼ਵਾਸ ਕਾਹਦਾ ਜੇ ਮੱਖੀ।
ਵਿਸ਼ਵਾਸ। ਹੁਣ ਮੇਰੀ ਗੱਲ ਸੁਣੋ, ਮੈਂ ਪਾਣੀ ਲੈ ਕੇ ਆਵਾਂ, ਚਾਹੇ ਮੈਂ ਉਹਦੇ ਚ ਮੱਛੀ ਮਾਰ ਕੇ ਲਿਆਵਾਂ, ਚਾਹੇ ਮੈਂ ਉਹਦੇ ਛਿਪਕਲੀ ਮਾਰ ਕੇ ਲੈ ਕੇ ਆਵਾਂ, ਸੁਣੋ ਤਾਂ ਸਹੀ ਇੱਕ ਮਿੰਟ, ਤੁਹਾਡੇ ਲੈ ਕੇ ਆਵਾਂ, ਤੁਹਾਡੀ ਅੱਖਾਂ ਬੰਦ।
ਹਾਂ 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 ਹਾਂ
ਜੇ ਤੁਹਾਨੂੰ ਵਿਸ਼ਵਾਸ ਹੋਊਗਾ ਤੁਸੀਂ ਅੱਖਾਂ ਬੰਦ ਕਰਕੇ ਵੀ ਪੀਓਗੇ, ਮੰਨ ਲਓ, ਠੀਕ ਹੈ।
ਹਾਂ ਹਾਂ ਹਾਂ।
ਜੇ ਤੁਹਾਨੂੰ ਵਿਸ਼ਵਾਸ ਨਹੀਂ ਹੋਣਾ, ਤੁਸੀਂ ਨਾ ਚਾਹੇ ਸਾਫ਼ ਵੀ ਪਾਣੀ, ਤੁਸੀਂ ਉਹਦੇ 'ਚ ਵੀ ਨੁਕਸ ਕੱਢੋਗੇ। ਆਹ ਗੱਲ ਕਹਿਣਾ ਚਾਹੁੰਦੀ ਮੈਂ।
ਨਹੀਂ, ਚੱਲ ਵਿਸ਼ਵਾਸ ਵਾਲੀ ਤਾਂ ਗੱਲ ਤੇਰੀ ਠੀਕ ਆ, ਫੇਰ ਹੁਣ ਤੈਨੂੰ ਮੇਰੇ ਪਰ ਵਿਸ਼ਵਾਸ ਨਹੀਂ, ਮੈਂ ਕਿਹੜਾ ਉੱਥੇ ਤੈਨੂੰ ਟੋਬੇ 'ਚ ਧੱਕਾ ਲੱਗਿਆ ਦੇਣ ਕਿ ਕਿਤੇ ਚੱਲ
ਮੈਂ ਇਹ ਤਾਂ ਕਿਹਾ ਨਹੀਂ, ਮੈਂ ਨਹੀਂ ਕਿਹਾ, ਮੈਂ ਨਹੀਂ ਕਿਹਾ।
ਕਿਤੇ ਵਧੀਆ ਜਗ੍ਹਾ ਹੀ, ਕਿਤੇ ਵਧੀਆ ਜਗ੍ਹਾ ਹੀ ਲੈ ਕੇ ਜਾ।
ਨਹੀਂ, ਮੈਨੂੰ ਆਨਾ ਕੁ ਤਾਂ ਤੁਹਾਡੇ ਤੇ ਟਰਸਟ ਹੈਗਾ ਏ ਵੀ ਤੁਸੀਂ ਮਾੜੀ ਧੀੜੀ ਜਗ੍ਹਾ ਨਹੀਂ ਲੈ ਕੇ ਜਾਂਦੇ।
ਹਾਂ
ਚਲੋ ਜਗ੍ਹਾ ਕੋਈ ਮਾੜੀ ਧੀੜੀ ਨਹੀਂ ਹੁੰਦੀ ਜੀ।
ਹਾਂ
ਇੱਕ ਹੋਰ ਗੱਲ ਆ, ਆਪਾਂ ਪਿੱਛੇ ਉਹ ਚੈਨਲ ਦਾ ਨਾਮ ਲਿਖਾ ਲਾਂਗੇ ਗੱਡੀ ਦੇ, ਉਹ ਲੋਗੋ ਜਿਹਾ
ਹਾਂ, ਉਹ ਤਾਂ ਲਵਾ ਲੈਂਦੇ ਆ,
ਨਾ।
ਲਵਾ ਲੈਂਦੇ ਆ, ਕੋਈ ਗੱਲ
ਠੀਕ ਹੈ, ਠੀਕ ਹੈ।
ਹੂੰ।
ਅੱਜ ਕੱਲ ਪਤਾ ਨਹੀਂ ਕੀ ਗੱਲ ਹੋਈ, ਹਰ ਜੋ ਮੈਂ ਗੱਲ ਕਹਿੰਦੀ ਜਦੇ ਮੰਨ।
ਹਾਂ, ਲੈ,
ਹਾਂਜੀ,
ਮੈਨੂੰ ਤਾਂ ਪਤਾ ਹੀ ਨਹੀਂ ਤਾਂ।
ਤੇ ਮੈਂ ਕਹਿੰਦੀ ਵੀ ਤਾਂ ਪਿਆਰ ਨਾਲ ਵੀ ਆਪਾਂ ਇਦਾਂ ਕਰ ਸਕਦੇ ਹਾਂ ਜੀ। ਮੈਂ ਕਿਹੜੇ ਕਹਿੰਦੀ ਵੀ ਕਰੋ, ਹੈ ਵੀ ਤਾਂ ਹੈ ਨਾ ਚੀਜ਼ਾਂ।
ਹੂੰ ਹੂੰ।
ਆ ਕੀ ਹੋ ਗਿਆ ਨੀ?
ਉਹ ਇਹ ਇਹਦਾ ਲੌਕ ਜਿਹਾ ਟੁੱਟ ਗਿਆ ਇੱਥੇ ਨਾ, ਇਹਦਾ ਆ ਲੌਕ ਅੰਦਰ ਇੱਥੇ ਲੌਕ ਹੁੰਦਾ, ਉਹ ਏਦਾਂ ਇਹਨੂੰ ਉਹ ਕਰ ਉਹ ਟੁੱਟ ਗਿਆ।
ਹੂੰ,
ਉਹ
ਫੈਵੀਕਵਿਕ ਲਾ ਦਾਂਗੇ ਫਿਰ ਉੱਥੇ।
ਫੈਵੀਕਵਿਕ ਦੇਖਦੇ ਆ ਲਾ ਕੇ, ਜੇ ਲੱਗ ਜਵੇ, ਨਹੀਂ ਤਾਂ ਇਹ ਆ ਪੱਟੀ ਜੀ ਨਵੀਂ ਪੈ ਜਾਂਦੀ ਆ।
ਹੂੰ, ਅੱਛਾ, ਇਹ ਸਾਰੀ ਨਵੀਂ ਪੈ ਜਾਂਦੀ
ਹੂੰ। ਫੈਵੀਕਵਿਕ ਵੈਸੇ ਮੈਂ ਲਾਈ ਤੀ, ਫੈਵੀਕਵਿਕ ਨੇ ਟੇਪ ਵੀ ਪੱਟਤੀ ਉਹਦੇ ਤੋਂ, ਇਹ ਉੱਧਰ ਵੀ ਗਈ।
ਯਾਰ ਫਿਰ ਹਨਾ। ਹਾਂ,
ਚੱਲ ਕੋਈ ਨਹੀਂ,
ਓਏ ਹੁਣ ਬਸ ਕਰੋ, ਚਲੋ ਚੱਲੀਏ।
ਚੱਲ ਚੱਲ ਬਸ
ਮੈਂ ਤੇ ਤੇ ਸੁੱਖੀ ਤੇ ਐਕਸਾਈਟਮੈਂਟ ਨਹੀਂ ਦੀ ਕਿਉਂ ਸੁੱਖੀ ਹੈ ਨਾ?
ਯਾ।
ਬਸ, ਚਲੋ ਚਲੋ ਸਾਰੇ ਨਾਲ
ਯਾ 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 ਯਾ, ਚਲੋ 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 ਜੀ, ਠੀਕ ਆ, ਦੇਖਦੇ ਆ ਸਰਦਾਰ ਸਾਹਿਬ ਕਿੱਥੇ ਲੈ ਕੇ ਚੱਲਦੇ ਆ। ਆਜੋ ਜੀ ਸਾਰੇ ਜਾਣੇ। ਜੀ ਤੁਸੀਂ ਉਰੇ ਲਿਆ ਕੇ ਗੱਡੀ ਖੜਾ ਲਈ। ਆਪਾਂ ਐਂ ਕਰਦੇ ਆ ਫਿਰ ਜਿੱਥੇ ਵੀ ਤੁਸੀਂ ਸਾਨੂੰ ਲੈ ਕੇ ਜਾਣਾ ਲੈ ਜਿਓ, ਪਹਿਲਾਂ ਆਪਾਂ ਮੱਥਾ ਟੇਕ ਲੈਂਦੇ ਆ ਪਿੱਛੇ ਪਿੰਜਰਾ ਗੁਰਦੁਆਰਾ।
ਉਰੇ। ਹੂੰ ਹੂੰ ਹੂੰ। ਵੈਸੇ ਲਿਆਇਆ ਤਾਂ ਮੈਂ ਗੁਰਦੁਆਰਾ ਸਾਹਿਬ ਹੀ ਆ, ਹੋਰ ਕਿੱਥੇ ਲੈ ਕੇ ਜਾਣਾ ਦੱਸ?
ਅੱਛਾ,
ਹੈਂ?
ਨਹੀਂ ਵਧੀਆ, ਮੈਂ ਕਿਹੜਾ ਕਹਿੰਦੀ ਆ ਵੀ ਤੁਸੀਂ ਬੇਕਾਰ ਜਗ੍ਹਾ ਲੈ ਕੇ ਆਏ ਹੋ।
ਹਾਂ ਹਾਂ,
ਦੁਨੀਆ ਤੋਂ ਸਭ ਤੋਂ ਸੁੰਦਰ ਧਰਤੀ ਤੇ ਜਿੱਥੇ ਵੀ ਮਹਾਰਾਜ ਸਾਡੇ ਵਿਰਾਜੇ ਹੋਏ ਆ, ਸਭ ਸੁੰਦਰ ਧਰਤੀਆਂ।
ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਿਲਕੁਲ।
Thank you ਕਹਿੰਦੀ ਆ ਤੁਹਾਨੂੰ ਮੈਂ, ਕਿਉਂਕਿ ਉਹ ਇਸ ਕਰਕੇ ਉਹ ਪਤਾ ਕਿਉਂ ਤਾਂ ਮੇਰਾ ਤਾਂ ਚਲੋ ਛੱਡੋ, ਜਿੰਨੇ ਵੀ ਹੁਣ ਸਾਡੇ ਦਰਸ਼ਕ ਵੀਰ ਸਾਨੂੰ ਦੇਖਣਗੇ ਨਾਲ ਦੀ ਨਾਲ ਉਹ ਮੱਥਾ ਟੇਕਣਗੇ।
ਸਾਰ ਹਾਂ, ਓਕੇ ਓਕੇ, thank you. ਹਾਂ। ਹੂੰ।
ਸਹੀ ਗੱਲ ਆ ਜੀ, ਪਤਾ ਨਹੀਂ ਕਿੰਨਿਆਂ ਦੇ ਰੁਕੇ ਹੋਏ ਕੰਮ ਬਣ ਜਾਣਗੇ, ਕਿੰਨਿਆਂ ਦੀਆਂ ਦੁੱਖ ਤਕਲੀਫਾਂ ਜਿਹੜੀਆਂ ਉਹ ਹੱਲ ਹੋ ਜਾਣਗੀਆਂ, ਬਹੁਤੇ ਸਹੀ ਰਸਤੇ ਤੇ ਪੈ ਜਾਣਗੇ, ਗਲਤ ਰਸਤੇ ਨੂੰ ਛੱਡ ਕੇ।
ਬਿਲਕੁਲ। ਹੂੰ। ਬਿਲਕੁਲ। ਹੂੰ। ਹਾਂ, ਉਹੀ ਗੱਲ ਹੈ।
ਸਹੀ ਹੈ।
ਨਹੀਂ, ਗੁਰੂ ਘਰ ਤਾਂ ਦੇਖੋ ਜੀ, ਕੋਈ ਵੀ ਗੁਰੂ ਘਰ ਆ, ਸਭ ਦਾ ਮਾਣ ਆਦਰ ਪੂਰਾ ਕਰਨਾ ਚਾਹੀਦਾ, ਹੈ ਨਾ।
ਹੂੰ ਹੈ।
ਬਾਕੀ ਉਹ ਬੰਦਿਆਂ ਦਾ ਚਲੋ ਆਪਣੀ ਆਪਣੀ ਅਟੈਚਮੈਂਟ ਹੁੰਦੀ ਆ, ਕੋਈ ਕਿਸੇ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਦਾ, ਜਿ- ਜਿੱਦਾਂ ਹੁਣ ਐਤਵਾਰ ਹੋ ਗਿਆ ਜਾਂ ਕਈਆਂ ਦਾ ਹੁੰਦਾ ਨਾ ਵੀ ਹੁਣ ਜਿੱਦਾਂ ਮੰਨ ਲਓ ਆਪਾਂ ਸ਼ੁਰੂ ਤੋਂ ਬਿੰਦ ਰੱਖ ਮੱਥਾ ਟੇਕਦੇ ਹਾਂ ਅਤੇ ਮਤਲਬ ਇੱਦਾਂ ਹਰੇਕ ਦਾ ਆਪਣਾ ਆਪਣਾ ਹੁੰਦਾ, ਕਈ ਮੰਨ ਲਓ ਹਾਂ ਵੀ ਇੱਦਾਂ ਹੋ ਜਾਂਦਾ ਨਾ।
ਹੂੰ ਹੂੰ ਜਿਵੇਂ ਅਸੀਂ ਦਾਊ ਸਾਹਿਬ ਜਾਂਦੇ ਹਾਂ। ਹੂੰ ਹੂੰ
ਅਤੇ ਪਰ ਹੈ ਮਹਾਰਾਜ ਤਾਂ ਸਭ ਜਗ੍ਹਾ ਇੱਕੇ ਆ, ਹੈ ਨਾ।
ਹਾਂ।
ਵੀ ਇਹ ਤਾਂ ਬੰਦੇ ਦਾ ਆਪਣੇ ਬੰਦਿਆਂ ਨੇ ਥੋੜ੍ਹਾ ਜਿਹਾ ਉਹ ਕਰਿਆ ਵਾ ਇਹ, ਪਰ ਹਾਂ ਮਹਾਰਾਜ ਤਾਂ ਸਭ ਜਗ੍ਹਾ ਇੱਕੇ ਆ।
ਹੂੰ, ਚਲੋ ਕੋਈ ਗੱਲ ਨਹੀਂ, ਸਾਡੇ ਦਿਲ 'ਚ ਵੀ ਵੱਸਦੇ ਆ, ਸਾਡੀ ਅੱਖਾਂ 'ਚ ਵੀ ਵੱਸਦੇ ਆ।
ਬਿਲਕੁਲ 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 ਬਿਲਕੁਲ।
ਮੈਂ ਤੁਹਾਨੂੰ ਦੱਸਦੀ, ਮੈਂ ਗੱਲ ਕਰਦੀ ਹੁੰਦੀ, ਮੈਂ ਕਿਹਾ ਹੁਣ ਟਾਈਮ ਇਦਾਂ ਦਾ ਆ ਗਿਆ, ਬੇਸ਼ੱਕ ਸਾਡੇ ਕੋਲ ਗੁਰੂ ਗੋਬਿੰਦ ਸਿੰਘ ਜੀ ਆ ਕੇ ਬੈਠ ਜੇ, ਅਸੀਂ ਉਹਨਾਂ ਨੂੰ ਨਹੀਂ ਪਛਾਣਨਾ।
ਹਾਂ, ਉਹੀ ਗੱਲ ਹੈ।
ਠੀਕ ਆ, ਜਦ ਕਿ ਤੁਹਾਨੂੰ ਵੀ ਪਤਾ ਉਹ ਫਿਰਦੇ ਤਾਂ ਰਹਿੰਦੇ ਆ ਸਾਡੇ ਇਰਦ ਗਿਰਦੇ ਫਿਰਦੇ ਰਹਿੰਦੇ ਧਰਤੀ ਪਰ, ਉਹ ਕਿੱਥੇ ਨਹੀਂ ਹੈਗੇ।
ਉਹ ਤਾਂ ਭਲਾ ਵੀ ਅੰਤਰਜਾਮੀ ਆ।
ਅੰਤਰਜਾਮੀ ਹੈ ਨਾ।
ਬਿਲਕੁਲ।
ਫਿਰ ਹੁਣ ਚੱਲੀਏ, ਦਰਸ਼ਕਾਂ ਨੂੰ ਕਰਾ ਦਈਏ ਦਰਸ਼ਨ ਜੀ,
ਹੁਣ ਕਰੀਏ, ਹਾਂ, ਨਾਲੇ ਆਪ ਕਰੀਏ ਦਰਸ਼ਨ, ਨਾਲੇ ਸੰਗਤਾਂ।
ਨਾਲੇ ਕਰਾ ਲਈਏ ਅਰਦਾਸਾਂ ਬੇਨਤੀਆਂ ਜ਼ਰੂਰ ਕਰ ਦਿਓ ਜੀ ਸਾਰੇ ਵਿਊਅਰਸ ਲਈ ਤੁਸੀਂ, ਠੀਕ ਆ? ਮੈਂ ਵੀ ਕਰ ਦੂੰਗੀ, ਸੁਖੀ ਤੂੰ ਵੀ ਕਰਦੀ, ਠੀਕ ਆ?
ਨਹੀਂ ਬਿਲਕੁਲ ਬਿਲਕੁਲ।
ਓਕੇ।
ਹੂੰ
ਉਹ ਮੈਂ ਫਿਰ ਸੋਚਿਆ, ਮੈਂ ਕਿਹਾ ਵੀ ਐਂ ਤਾਂ ਇਹਨੇ ਰਜਾਈ ਛੱਡਣੀ ਹੈ ਨਹੀਂ ਹੈਂ, ਅੱਜ ਠੰਡ ਹੈਗੀ ਆ ਜੀ ਬਹੁਤ, ਉਸ ਗਿਰਦੀ ਮੀਂਹ ਮੰਗਣਾ।
ਹੂੰ
ਇਹ ਮੈਂ ਕਿਹਾ ਵੀ ਕੋਈ ਇਹ ਇਹਨਾਂ ਨੂੰ ਜੇ ਮੈਂ ਦੱਸਿਆ ਵੀ ਬਾਈ ਗੁਰੂ ਘਰ ਜਾਣਾ, ਇਹਨਾਂ ਨੇ ਕਹਿਣਾ ਜੀ ਅੱਜ ਠੰਡ ਬਹੁਤ ਆ, ਤੁਸੀਂ ਹੋ ਜਾਇਓ ਹੈਂ। ਵੀ ਭਾਈ ਮੈਂ ਕਿਹਾ ਵੀ ਚੱਲ ਇਹਨਾਂ ਨੂੰ ਹੁਣ ਉੱਥੇ ਜਾ ਕੇ ਦੱਸਾਂਗੇ ਵੀ ਕਿੱਥੇ ਨੂੰ ਜਾਣਾ। ਮੈਂ ਕਿਹਾ ਵੀ ਚਲੋ ਜਲਦੀ ਜਾਣਾ ਕਿਤੇ।
ਅੱਛਾ, ਆਏ
ਕਹਿੰਦੇ ਵੀ ਕਿੱਥੇ? ਮੈਂ ਕਿਹਾ ਜਾਊਂਗਾ ਕਿਤੇ ਲੈ ਕੇ ਚਲੋ ਤਾਂ ਸਹੀ।
ਅੱਛਾ, ਜਿਹੜਾ ਮੈਨੂੰ ਆਹ ਤੁਸੀਂ ਕਹਿੰਦੇ ਤੇ ਕਿਸੇ ਯਾਰ ਦੋਸਤ ਨੂੰ ਦੁੱਧ ਫੜਾਉਣਾ, ਮੈਨੂੰ ਲੱਗਦਾ ਇਹ ਨਵੀਂ ਮੈਸ ਵਾਲਾ ਹੀ ਆ।
ਉਹੀ ਮੱਝ ਦਾ ਦੁੱਧ ਆ ਇਹ, ਉਹ ਦੁੱਧ ਹੀ ਚੜਾਉਣਾ ਮਹਾਰਾਜ ਦੇ ਉਰੇ।
ਮੰਮੀ ਨੇ ਵੀ ਫੜਾਤਾ ਤੇ ਮੰਮੀ ਨੇ ਵੀ ਨਹੀਂ ਦੱਸਿਆ ਹੈਗਾ ਵੀ ਗੁਰਦੁਆਰੇ ਚੱਲੇ ਆ ਤੁਸੀਂ।
ਹਾਂ, ਮੰਮੀ ਨੂੰ ਤਾਂ ਮੈਨੂੰ ਲੱਗਦਾ ਆਪ ਨਹੀਂ ਪਤਾ ਹੋਣਾ।
ਹਾਂ,
ਹੋਰ ਕਿਆ। ਹਾਂ, ਮੈਂ ਇਹਦਾ
ਸੁੱਖੀ ਮੰਨਦੀ ਆ ਹੁਣ ਤੂੰ ਮੈਨੂੰ ਕਹਿੰਦੀ ਸੀ ਤੈਨੂੰ ਤਾਂ ਪਤਾ ਹੋਣਾ, ਦੇਖ ਲੈ ਤੇਰਾ ਮਾਮਾ ਮੇਰੇ ਤੇ ਗੱਲਾਂ ਲੰਘਾਉਂਦਾ, ਦੇਖ ਲੈ।
ਇਹ ਤਾਂ ਮੈਂ ਹੀ ਸੋਚਿਆ, ਮੈਂ ਕਿਹਾ ਚਲੋ ਹੁਣ ਅੱਜ ਟਾਈਮ ਹੈਗਾ ਤਾਂ ਜੀ, ਅੱਜ ਦੁੱਧ ਪਾਉਣ ਜਾ ਨਹੀਂ ਹੋਇਆ, ਦੁੱਧ ਪਾਉਣ ਤਾਂ ਨਹੀਂ ਜਾ ਹੋਇਆ। ਅੱਜ ਤੀਹ ਤਰੀਕ ਆ ਜੀ, ਪੰਜਾਬ ਬੰਦ ਆ, ਆਪਾਂ ਕਿਸਾਨਾਂ ਦੇ ਨਾਲ ਆ, ਅਸੀਂ ਖੁਦ ਕਿਸਾਨ ਆ।
ਪੰਜਾਬ ਬੰਦ। ਹੂੰ ਹੂੰ ਹੂੰ
ਤੇ ਦੁੱਧ ਸ਼ਾਮ ਨੂੰ ਦੇਖਾਂਗੇ, ਜੇ ਟਾਈਮ ਲੱਗ ਗਿਆ ਤਾਂ ਸ਼ਾਮ ਨੂੰ ਪਾਵਾਂਗੇ ਜੀ ਜ਼ਰੂਰ।
ਹੂੰ
ਫਰਿੱਜ ਵਿੱਚ ਲਾ ਤਾ ਦੁੱਧ।
ਹੂੰ
ਤੇ ਫਿਰ ਮੈਂ ਕਿਹਾ ਵੀ ਹੁਣ ਟਾਈਮ ਹੈਗਾ, ਚਲੋ ਜਦ ਤੱਕ ਆਪਾਂ ਮੱਥਾ ਹੀ ਟੇਕ ਕੇ ਆਈਏ, ਦਰਸ਼ਨ ਕਰੇ ਆਈਏ।
ਮੱਥਾ ਟੇਕ ਆਨੇ ਆ। ਹੂੰ ਤੇ ਫਿਰ ਇੱਕ ਹੋਰ ਭਾਣਾ ਵਰਤ ਗਿਆ ਜੀ,
ਤਾਂ ਫਿਰ ਅੱਜ ਕਿਆ ਹੋ ਗਿਆ?
ਚਲਾਨ ਕੱਟ ਹੋ ਗਿਆ।
ਉਹ ਚਲਾਨ ਤਾਂ ਜੀ ਨਜਾਇਜ਼ ਹੋ ਗਈ ਉੱਥੇ।
ਹੈ, ਨਜਾਇਜ਼ ਹੋਈ ਹੈ ਜੀ।
ਨਹੀਂ ਹੋਈ, ਅਸੀਂ ਆਪੇ ਫਸ ਗਏ, ਕਹਿਣ ਦਾ ਮਤਲਬ ਆਪੇ ਫਸ ਗਏ।
ਮਹਾਰਾਜ ਨੇ ਫਸਾਏ ਆ ਵੀ ਪੁੱਤੋ ਸਹੀ ਚੱਲ ਪੋ।
ਨਹੀਂ ਪਤਾ ਕਿਆ ਚੱਕਰ ਹੋਇਆ, ਦੇਖੋ ਉੱਥੇ ਸਾਡੇ ਉੱਥੇ ਲੱਗਿਆ ਵਾ ਨਾਕਾ ਜੀ, ਕਿਉਂਕਿ ਕਿਸਾਨਾਂ ਨੇ ਧਰਨਾ ਲਾਇਆ ਵਾ ਮੇਨ ਹਾਈਵੇ ਪਰ। ਰੰਗੀਲਪੁਰ ਵੀ ਲੱਗਿਆ ਵਾ ਕਹਿੰਦੇ, ਉਹਨਾਂ ਨੇ ਹੀ ਦੱਸਿਆ ਪੁਲਿਸ ਵਾਲਿਆਂ ਨੇ, ਰੰਗੀਲਪੁਰ ਵੀ ਲੱਗਿਆ ਵਾ ਤੇ ਟੋਲ ਪਲਾਜੇ ਤੇ ਵੀ ਲੱਗਿਆ। ਤੇ ਅਸੀਂ ਆਪਣਾ ਆ ਰਹੇ ਦੇ ਮੂਹਰੇ ਲੱਗਿਆ ਵਾ ਨਾਕਾ। ਮੈਂ ਕਿਹਾ ਵੀ ਰਸਤਾ ਦਾ ਵੀ ਫਿਰ ਫਿਰ ਹੁਣ ਜਾਉਂਗੇ ਕਿੱਧਰ ਨੂੰ?
ਹੂੰ
ਮੈਂ ਆਪੇ ਪੁਲਿਸ ਵਾਲੇ ਕੋ ਗੱਡੀ ਰੋਕੀ, ਮੈਂ ਕਿਹਾ ਜੀ ਅਸੀਂ ਰੰਗੀਲਪੁਰ ਨੂੰ ਹੋ ਕੇ ਜਾਣਾ, ਵੀ ਅਸੀਂ ਕਿਹੜਾ ਟੋਲ ਪਲਾਜੇ ਤੱਕ ਜਾਣਾ, ਅਸੀਂ ਤਾਂ ਪਹਿਲਾਂ ਹੀ ਮੁੜ ਜਾਣਾ।
ਹੂੰ
ਵੀ
ਪੰਦਰਾਂ ਹਜ਼ਾਰ।
ਖੜ ਜਾ ਇੱਕ ਮਿੰਟ। ਤੇ ਮੈਂ ਕਿਹਾ ਵੀ ਭਾਈ ਵੀ ਇੱਥੇ ਨੂੰ ਵੀ ਸਾਨੂੰ ਲੰਘ ਜਾਣ ਦਿਓ, ਅਸੀਂ ਤਾਂ ਜੀ ਪਹਿਲਾਂ ਹੀ ਮੁੜ ਜਾਣਾ।
ਅੱਛਾ ਜੀ,
ਕਹਿੰਦੇ ਵੀ ਬਾਕੀ ਤਾਂ ਚੱਲ ਠੀਕ ਆ, ਵੀ ਰਸਤਾ ਤਾਂ ਹੈਗਾ ਬੰਦ, ਵੀ ਤੈਂ ਭਾਈ ਸੀਟ ਬੈਲਟ ਨਹੀਂ ਲਾਈ, ਤੁਸੀਂ ਦੋਹਾਂ ਨੇ ਵੀ ਨਹੀਂ ਲਾਈ ਵੀ ਕਹਿੰਦੇ।
ਆ ਜਾਓ ਬਾਹਰ ਨੂੰ।
ਉਹ ਮੈਂ ਕਿਹਾ ਲੈ ਇਹ ਤਾਂ ਆਪੇ ਪੈਰ ਕੁਹਾੜਾ ਮਾਰ ਹੋ ਗਿਆ, ਕਿਹਦੇ ਕੋਲ ਰੋਕ ਲਈ ਲਿਆ ਕੇ ਗੱਡੀ। ਮੈਂ ਕਿਹਾ ਜੀ ਅਸੀਂ ਤਾਂ ਲੋਕਲ ਆ ਜੀ, ਅਸੀਂ ਹਜੇ ਹੁਣ ਘਰ ਤੋਂ ਤੁਰੇ, ਇੱਕ ਕਿਲੋਮੀਟਰ ਹੋਇਆ ਜੀ ਸਾਨੂੰ। ਉਹ ਕਹਿੰਦਾ ਚਾਹੇ ਜੋ ਮਰਜ਼ੀ ਆ ਬਾਈ, ਵੀ ਚਲਾਨ ਤਾਂ ਬਣਦਾ ਹੀ। ਉਹਨਾਂ ਨੇ ਹੋਰ ਵੀ ਪੰਜ ਚਾਰ ਜਣੇ ਰੋਕੇ ਵੇ ਤੇ ਹੁਣ ਜੇ ਉਹ ਸਾਨੂੰ ਛੱਡ ਦੇ ਫੇਰ ਅਗਲਾ ਵੀ ਇਤਰਾਜ਼ ਕਰਦਾ ਵੀ ਵੀ ਭਾਈ ਇਹਨਾਂ ਨੂੰ ਛੱਡਤਾ ਤੁਸੀਂ।
ਨਾ ਸਹੀ ਆ। ਹੁਣ ਤੁਹਾਨੂੰ ਪਤਾ ਆਪਣੀ ਗਲਤੀ ਆ, ਹੁਣ ਆਪਾਂ ਸਾਰਾ ਕੁਝ ਸਹੀ ਕਰ ਲੈਣਾ।
ਨਹੀਂ ਉਹ ਤਾਂ ਚਲੋ ਠੀਕ ਹੈ, ਫੇਰ ਫਿਰ ਵੀ ਚਲੋ ਉਹਨਾਂ ਨੇ ਇਨਸਾਨੀਅਤ ਵਰਤੀ ਆ ਵੀ ਬਣਦਾ ਸਾਡਾ ਜ਼ਿਆਦਾ ਦਾ ਚਲਾਨ, ਪਰ ਕਿਤੇ ਨਾ ਕਿਤੇ ਉਹਨਾਂ ਨੇ ਇਨਸਾਨੀਅਤ ਵਰਤੀ ਆ ਵੀ ਹਜ਼ਾਰ ਕੁ ਰੁਪਏ ਵਿੱਚ ਸਾਰਤਾ ਸਾਡਾ।
ਹੂੰ ਕਿਤੇ ਪੰਦਰਾਂ ਹਜ਼ਾਰ ਬਣਦਾ ਤਾਂ ਜੀ, ਕਿਤੇ ਹਜ਼ਾਰ ਚ ਸਾਰਤਾ। ਉਹ ਕੁਛ ਐਦਾਂ ਵੀ ਹੋਇਆ, ਜਿਨ੍ਹਾਂ ਨੂੰ ਇਹ ਦੁੱਧ ਪਾਉਂਦੇ ਆ ਅੱਗੇ ਉਹ ਸੀਗੇ
ਤਾਂ ਉਹ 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 ਸੀਗੇ ਉੱਥੇ ਉਹ, ਪਰ ਆਏ ਆ ਵੀ ਚਲੋ ਜੋ ਵੀ ਆ, ਸ਼ਾਇਦ ਨਾ ਵੀ ਕਰਦੇ, ਉਹਨਾਂ ਨੇ ਦੇਖਿਆ ਹੀ ਮੈਨੂੰ ਥੋੜਾ ਲੇਟ ਆ। ਚਲੋ ਕੋਈ ਗੱਲ ਨਹੀਂ, ਇਹ ਵੀ ਕਿਸੇ ਦੇਣੇ ਤੇ ਹੋ ਗਿਆ, ਕੋਈ ਗੱਲ ਨਹੀਂ। ਹਜ਼ਾਰ ਰੁਪਇਆ ਜਣੀ ਸਾਨੂੰ ਭੁਗਤਣਾ ਪਿਆ, ਜਦੇ ਭੁਗਤ ਲਿਆ ਫਿਰ ਉੱਥੀ, ਕਿਉਂਕਿ ਜੇ ਆਪਾਂ ਕਚਹਿਰੀਆਂ 'ਚ ਭੁਗਤਦੇ ਆ ਫਿਰ ਦੁੱਧ ਦਾ ਕੰਮ ਮੇਰਾ ਇੱਕ ਵਾਰ ਹੋ ਗਿਆ ਦਾ ਜੀ ਪਹਿਲਾਂ, ਮੈਂ ਜਦ ਗਰਮੀਆਂ ਦਾ ਸਮਾਂ ਦਾ ਸਗੋਂ ਮੇਰਾ ਦਸ ਕਿੱਲੋ ਦੁੱਧ ਵੀ ਖਰਾਬ ਹੋ ਗਿਆ, ਦੁੱਧ ਛੱਡ ਕੇ ਮੈਨੂੰ ਪਹਿਲਾਂ ਚਲਾਨ ਭੁਗਤਣ ਜਾਣਾ ਪਿਆ, ਉੱਥੇ ਮੇਰੀ ਅੱਧੀ ਦਿਹਾੜੀ ਫੁੱਟ ਗਈ।
ਬਾਅਦ ਚੋਂ। ਹੂੰ
ਫਿਰ ਮੈਂ ਕਿਹਾ ਜੀ ਉਰੀ ਭਰ ਦਿਓ ਤੁਸੀਂ, ਉਰੀ ਭੁਗਤ ਦਿੰਦੇ ਆ, ਮੌਕੇ ਪਰੇ ਭੁਗਤ ਲਿਆ।
ਹੂੰ ਚਲੋ ਫਿਰ ਹੁਣ ਚੱਲੀਏ, ਹੋ ਗਿਆ, ਕਿਆ ਪਤਾ ਭਲਾਈ ਹੋਆ ਕਿਸੇ ਦੀ।
ਚਲੋ ਜੋ ਹੋਣਾ ਤਾਂ ਹੋ ਗਿਆ, ਚਲੋ ਜੀ। ਹਾਂ ਬਿਲਕੁਲ। ਚਲੋ ਜੀ ਹੁਣ ਤੁਹਾਨੂੰ ਕਰਾਉਂਦੇ ਆ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ, ਬਿੰਦਰਖ ਸਾਹਿਬ ਦੇ ਜੀ।
ਬਿੰਦਰਖ ਸਾਹਿਬ ਦੇ। ਓਕੇ ਜੀ।
ਸੌਗਾਤ, ਭਾਵੇਂ ਸ਼ਬਨਮ ਭਾਵੇਂ ਕੰਡੇ, ਸਭ ਦੀ ਇੱਕੋ ਜ਼ਾਤ। ਹਰ ਦੁਖੜਾ ਮੈਂ ਸਹਿ ਲੂੰ ਪ੍ਰਭ ਜੀ, ਭੁੱਖੀ ਪਿਆਸੀ ਰਹਿ ਲੂੰ ਪ੍ਰਭ ਜੀ, ਤੇਰੇ ਬਿਨਾ ਹੋਣਾ ਨਹੀਂ ਗੁਜ਼ਾਰਾ। ਤੂੰ ਹੀ ਮੇਰੇ ਅੰਬਰਾਂ ਦਾ ਤਾਰਾ, ਮੇਰੇ ਮੁਰਸ਼ਦ ਮੇਰੇ ਪੀਰਾ, ਸਭ ਤੇਰੀ ਸੌਗਾਤ। ਮੇਰੇ ਮੁਰਸ਼ਦ ਮੇਰੇ ਪੀਰਾ, ਸਭ ਤੇਰੀ ਸੌਗਾਤ। ਭਾਵੇਂ ਸ਼ਬਨਮ ਭਾਵੇਂ ਕੰਡੇ, ਸਭ ਦੀ ਇੱਕੋ ਜ਼ਾਤ। ਮੇਰੇ ਮੁਰਸ਼ਦ ਮੇਰੇ ਪੀਰਾ, ਸਭ ਤੇਰੀ ਸੌਗਾਤ। ਭਾਵੇਂ ਸ਼ਬਨਮ ਭਾਵੇਂ ਕੰਡੇ, ਸਭ ਦੀ ਇੱਕੋ ਜ਼ਾਤ। ਹਰ ਦੁਖੜਾ ਮੈਂ ਸਹਿ ਲੂੰ ਪ੍ਰਭ ਜੀ, ਭੁੱਖੀ ਪਿਆਸੀ ਰਹਿ ਲੂੰ ਪ੍ਰਭ ਜੀ, ਤੇਰੇ ਬਿਨਾ ਹੋਣਾ ਨਹੀਂ ਗੁਜ਼ਾਰਾ। ਤੂੰ ਹੀ ਮੇਰੇ ਅੰਬਰਾਂ ਦਾ ਤਾਰਾ, ਹਾਏ, ਤੂੰ ਹੀ ਮੇਰੇ ਦਾ ਤਾਰਾ। ਨਗਰੀ ਨਗਰੀ ਮੈਂ ਪਈ ਘੁੰਮਦੀ, ਤੇਰੇ ਕਦਮਾਂ ਨੂੰ ਪਈ ਚੁੰਮਦੀ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਤੂੰ ਸਾਜਨ ਮੈਂ ਤੇਰੀ ਸਜਣੀ, ਮੈਂ ਮਿੱਟੀ ਦੀ ਪੁਤਲੀ ਰਜਨੀ, ਪਲ ਪਲ ਤੈਨੂੰ ਹੀ ਪੁਕਾਰਾਂ, ਹਾਏ ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਤੇਰੀ ਪੀੜ ਨੂੰ ਤਾਜ ਬਣਾ ਕੇ, ਤੇਰੀ ਪੀੜ ਨੂੰ ਤਾਜ ਬਣਾ ਕੇ ਸਿਰ ਤੇ ਲਵਾਂ ਸਜਾ। ਤੇਰੀ ਪੀੜ ਨੂੰ ਤਾਜ ਬਣਾ ਕੇ ਸਿਰ ਤੇ ਲਵਾਂ ਸਜਾ। ਤੇਰੀ ਪੀੜ ਨੂੰ ਤਾਜ ਬਣਾ ਕੇ ਸਿਰ ਤੇ ਲਵਾਂ ਸਜਾ। ਤੇਰੀ ਪੀੜ ਨੂੰ ਤਾਜ ਬਣਾ ਕੇ ਸਿਰ ਤੇ ਲਵਾਂ ਸਜਾ। ਮੀਂਹ ਪਿਆ ਬਰਸੇ ਬਿਜਲੀ ਚਮਕੇ ਪਿੱਛੇ ਨਾ ਹਟਾਂ। ਮੀਂਹ ਪਿਆ ਬਰਸੇ ਬਿਜਲੀ ਚਮਕੇ ਪਿੱਛੇ ਨਾ ਹਟਾਂ। ਸੁਧ ਬੁੱਧ ਬਾਬਰੀ ਹੋ ਭੁਲਾਵਾਂ, ਤੇਰੀ ਹੀ ਬਸ ਆਰਤੀ ਗਾਵਾਂ, ਤੈਨੂੰ ਨੀ ਪਤਾ ਤੂੰ ਕਿੰਨਾ ਪਿਆਰਾ, ਹਾਏ ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਨਗਰੀ ਨਗਰੀ ਮੈਂ ਪਈ ਘੁੰਮਦੀ, ਤੇਰੇ ਕਦਮਾਂ ਨੂੰ ਪਈ ਚੁੰਮਦੀ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਤੂੰ ਸਾਜਨ ਮੈਂ ਤੇਰੀ ਸਜਣੀ, ਮੈਂ ਮਿੱਟੀ ਦੀ ਪੁਤਲੀ ਰਜਨੀ, ਪਲ ਪਲ ਤੈਨੂੰ ਹੀ ਪੁਕਾਰਾਂ, ਹਾਏ ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਸਾਗਰ ਵਿੱਚ ਸਮਾਵਣ ਦੇ ਲਈ, ਸਾਗਰ ਵਿੱਚ ਸਮਾਵਣ ਦੇ ਲਈ ਨਦੀਆਂ ਤਰਸਦੀਆਂ। ਸਾਗਰ ਵਿੱਚ ਸਮਾਵਣ ਦੇ ਲਈ ਨਦੀਆਂ ਤਰਸਦੀਆਂ, ਇੱਕ ਪਲ ਦੇ ਦੀਦਾਰ ਦੀ ਖਾਤਰ ਸਦੀਆਂ ਤਰਸਦੀਆਂ। ਉਹ ਸਾਗਰ ਵਿੱਚ ਸਮਾਵਣ ਦੇ ਲਈ ਨਦੀਆਂ ਤਰਸਦੀਆਂ, ਸਾਗਰ ਵਿੱਚ ਸਮਾਵਣ ਦੇ ਲਈ ਨਦੀਆਂ ਤਰਸਦੀਆਂ। ਇੱਕ ਪਲ ਦੇ ਦੀਦਾਰ ਦੀ ਖਾਤਰ ਸਦੀਆਂ ਤਰਸਦੀਆਂ। ਚਾਨਣ ਛੁਪਿਆ ਜੋਤ ਦੇ ਅੰਦਰ, ਚਾਨਣ ਛੁਪਿਆ ਜੋਤ ਦੇ ਅੰਦਰ, ਵਾਹਿਗੁਰੂ ਦੀ ਓਟ ਦੇ ਅੰਦਰ। ਚਾਨਣ ਛੁਪਿਆ ਜੋਤ ਦੇ ਅੰਦਰ, ਵਾਹਿਗੁਰੂ ਦੀ ਓਟ ਦੇ ਅੰਦਰ। ਵਾਹਿਗੁਰੂ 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 ਵਾਹਿਗੁਰੂ। ਚਾਨਣ ਛੁਪਿਆ ਜੋਤ ਦੇ ਅੰਦਰ, ਵਾਹਿਗੁਰੂ ਦੀ ਓਟ ਦੇ ਅੰਦਰ। ਚਾਨਣ ਛੁਪਿਆ ਜੋਤ ਦੇ ਅੰਦਰ, ਵਾਹਿਗੁਰੂ ਦੀ ਓਟ ਦੇ ਅੰਦਰ। ਕਸ਼ਤੀ ਨੂੰ ਮਿਲਣਾ ਕਿਨਾਰਾ ਹੋਏ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਨਗਰੀ ਨਗਰੀ ਮੈਂ ਪਈ ਘੁੰਮਦੀ, ਤੇਰੇ ਕਦਮਾਂ ਨੂੰ ਪਈ ਚੁੰਮਦੀ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਤੂੰ ਸਾਜਨ ਮੈਂ ਤੇਰੀ ਸਜਣੀ, ਮੈਂ ਮਿੱਟੀ ਦੀ ਪੁਤਲੀ ਰਜਨੀ, ਪਲ ਪਲ ਤੈਨੂੰ ਹੀ ਪੁਕਾਰਾਂ ਹਾਏ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਤੇਰੀ ਪੀੜ ਨੂੰ ਤਾਜ ਬਣਾ ਕੇ, ਤੇਰੀ ਪੀੜ ਨੂੰ ਤਾਜ ਬਣਾ ਕੇ ਸਿਰ ਤੇ ਲਵਾਂ ਸਜਾ। ਤੇਰੀ ਪੀੜ ਨੂੰ ਤਾਜ ਬਣਾ ਕੇ ਸਿਰ ਤੇ ਲਵਾਂ ਸਜਾ। ਮੀਂਹ ਪਿਆ ਬਰਸੇ ਬਿਜਲੀ ਚਮਕੇ ਪਿੱਛੇ ਨਾ ਹਟਾਂ। ਮੀਂਹ ਪਿਆ ਬਰਸੇ ਬਿਜਲੀ ਚਮਕੇ ਪਿੱਛੇ ਨਾ ਹਟਾਂ। ਸੁਧ ਬੁੱਧ ਬਾਵਰੀ ਹੋ ਭੁਲਾਵਾਂ, ਤੇਰੀ ਹੀ ਬਸ ਆਰਤੀ ਗਾਵਾਂ। ਸੁਧ ਬੁੱਧ ਬਾਵਰੀ ਤੇਰੀ ਹੀ ਬਸ ਆਰਤੀ ਗਾਵਾਂ। ਤੈਨੂੰ ਨੀ ਪਤਾ ਤੂੰ ਕਿੰਨਾ ਪਿਆਰਾ ਹਾਏ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ।
ਨਗਰੀ ਨਗਰੀ ਮੈਂ ਪਈ ਘੁੰਮਦੀ, ਤੇਰੇ ਕਦਮਾਂ ਨੂੰ ਪਈ ਚੁੰਮਦੀ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਤੂੰ ਸਾਜਨ ਮੈਂ ਤੇਰੀ ਸਜਣੀ, ਮੈਂ ਮਿੱਟੀ ਦੀ ਪੁਤਲੀ ਰਜਨੀ, ਪਲ ਪਲ ਤੈਨੂੰ ਹੀ ਪੁਕਾਰਾਂ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ।
ਲਓ ਜੀ, ਬਿੰਦਰਖ ਸਾਹਿਬ ਤੋਂ ਮੱਥਾ ਟੇਕ ਆਏ, ਦੁੱਧ ਚੜਾਇਆ ਏ ਤੇ ਹੁਣ ਆ ਗਏ ਜੀ ਆਪਾਂ ਘਰਾਂ। ਹੁਣ ਡਿਊਟੀ ਸ਼ੁਰੂ ਕਰਨੀ ਆ, ਬਾ ਟਾਈਮ ਤਾਂ ਹੋ ਹੀ ਗਿਆ ਤਕਰੀਬਨ। ਹੁਣ ਪਾਈਏ ਕੱਖ ਕੰਡਾ। ਸੂਰਜ ਕੁਮਾਰ ਤਾਂ ਜੀ ਹੁਣ ਹੈ ਨਹੀਂ, ਤੁਹਾਨੂੰ ਪਤਾ ਸੂਰਜ ਕੁਮਾਰ ਤਾਂ ਡੰਡੀ ਹੋ ਲਿਆ, ਤਾਂ ਕਰਕੇ ਫਿਰ ਹੁਣ ਆਪੇ ਕਰਨਾ ਪੈਣਾ। ਚਲੋ ਉਹ ਨਹੀਂ ਕੋਈ ਦਿੱਕਤ ਹੁੰਦੀ, ਕੰਮਕਾਰ ਦਾ ਕੋਈ ਰੌਲਾ ਨਹੀਂ ਹੁੰਦਾ, ਪਰ ਇੱਦਾਂ ਏ ਵੀ ਕਿਤੇ ਆਉਣਾ ਜਾਣਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਜੇ ਬੰਦਾ ਪਿੱਛੇ ਕੱਖ ਕੰਡਾ ਕਰੀ ਜਾਵੇ। ਫਿਰ ਇੱਦਾਂ ਵੀ ਚਲੋ ਬੰਦਾ ਆਣ ਕੇ ਡੰਗਰ ਡੁੰਗਰ ਚੋਣੇ ਹੀ ਆ, ਆ ਕੇ ਚੋ ਲੈਂਦਾ ਹੁੰਦਾ। ਅਤੇ ਪਾਉਂਦੇ ਆ ਜੀ ਕੱਖ ਕੰਡਾ। ਅਤੇ ਅੱਜ ਠੰਡ ਦਾ ਤਾਂ ਕਹਿਰ ਟੁੱਟਿਆ ਪਿਆ ਜੀ, ਠੰਡ ਬਹੁਤ ਜ਼ਿਆਦਾ ਹੋਈ ਵੀ ਆ, ਬਹੁਤ ਹੀ ਕਹਿਰ ਹੋਇਆ ਵਾ ਜੀ। ਹੁਣ ਅਸਲ ਵਿੱਚ ਹੁਣੇ ਪਤਾ ਲੱਗਿਆ ਵੀ ਹਾਂ ਠੰਡ ਠੰਡ ਦਾ ਮੌਸਮ ਚੱਲ ਰਿਹਾ, ਨਹੀਂ ਹੁਣ ਤੱਕ ਤਾਂ ਠੰਡ ਵਾਲਾ ਕੋਈ ਮਾਹੌਲ ਹੈ ਹੀ ਨਹੀਂ, ਤਾਂ ਤੱਕ ਤਾਂ ਪਤਾ ਹੀ ਨਹੀਂ ਤਾਂ ਲੱਗਦਾ ਵੀ ਠੰਡ ਹੋਈ ਵੀ ਆ। ਅਤੇ ਆਹ ਹੁਣ ਵੀ ਤੁਸੀਂ ਦੇਖ ਸਕਦੇ ਆ ਐਨ ਪੂਰਾ ਐਨ ਅੱਜ ਤਾਂ ਉਸ ਪਾਣੀ ਮੰਗਣਾ ਗਿਰਦੀ ਆ, ਪੂਰਾ ਮਾਹੌਲ ਠੰਡ ਵਾਲਾ ਹੁਣ ਬਣਿਆ। ਹੁਣ ਅਸਲ ਵਿੱਚ ਕਣਕਾਂ ਵੀ ਹੁਣ ਵਧੀਆ ਹੋਣੀਆਂ, ਪਹਿਲਾਂ ਕਣਕਾਂ ਦੇ ਵੀ ਝਾੜ ਝੂੜ ਇਹੋ ਜਿਹੇ ਰਹਿ ਜਾਣੇ ਤੇ ਜੇ ਨਾ ਠੰਡ ਪੈਂਦੀ। ਕਣਕ ਨੂੰ ਤਾਂ ਇਹੋ ਜਿਹਾ ਹੀ ਮੌਸਮ ਚਾਹੀਦਾ, ਜਿਹੋ ਜਿਹਾ ਹੁਣ ਹੋਇਆ ਵਾ ਨਾ ਮੌਸਮ, ਕਣਕ ਨੂੰ ਇਹੋ ਜਿਹਾ ਹੀ ਮੌਸਮ ਚਾਹੀਦਾ ਜੀ। ਜੇ ਹੁਣ ਕਿਉਂਕਿ ਆਹੀ ਡੇਢ ਮਹੀਨਾ ਏ ਠੰਡ ਦਾ, ਜੇ ਚੰਗੀ ਪੈ ਗਈ ਠੰਡ ਮਹੀਨਾ ਡੇਢ ਮਹੀਨਾ, ਫਿਰ ਚਲੋ ਝਾੜ ਝੂੜ ਵਧੀਆ ਆ ਜੂਗੇ ਕਣਕਾਂ ਦੇ। ਬਾਕੀ ਮਾਲਕ ਦੇ ਹੱਥ ਆ ਜੀ, ਜਿੰਨਾ ਉਹਨੇ ਦੇਣਾ ਉਨਾ ਹੀ ਖਾਣਾ, ਨਾ ਵੱਧ ਖਾ ਸਕਦੇ ਨਾ ਘੱਟ ਖਾ ਸਕਦੇ ਆ, ਉਹਦੀ ਰਜ਼ਾ ਵਿੱਚ ਰਹਿਣਾ ਪੈਂਦਾ। ਅਤੇ ਚਲੋ ਜੀ ਫਿਰ ਮਿਲਦੇ ਹਾਂ ਤੁਹਾਨੂੰ ਕਿਸੇ ਅਗਲੇ ਬਲੌਗ 'ਚ, ਹੈ ਨਾ ਜੀ। ਹੁਣ ਦੇਖੀਏ ਕੰਮਕਾਰ ਲੱਗੀਏ, ਕਰੀਏ ਡਿਊਟੀ ਸ਼ੁਰੂ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।